ਸਤਿ ਸ੍ਰੀ ਅਕਾਲ ਜੀ ਸਾਰਿਆਂ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਪਹੁੰਚ ਚੁੱਕੇ ਹਾਂ ਪਿੰਡ ਮਾਛੀਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਠੀਕ ਆ ਜੀ, ਵੀਡੀਓ ਨੂੰ ਵੇਖਿਓ ਐਂਡ ਤੱਕ, ਵੇਖ ਕੇ ਆਪਣੀ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਓ।
ਕੱਟੀ ਨਾ ਖੁੱਲ ਕੇ ਦੁੱਧ ਝੋਨੇ ਦੇ
ਬੈਲ ਬਟਨ ਨੂੰ ਆਲ ਸੈੱਟ ਕਰਿਓ ਕਿਉਂਕਿ ਨਵੀਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲੇ। ਤੇ ਆਓ ਕਰੀਏ ਆਪਣੇ ਬਾਈ ਰਾਜਪਾਲ ਨਾਲ ਗੱਲ ਕਰਕੇ ਸਾਰੀ ਡਿਟੇਲ ਕਰੀਏ ਤੁਹਾਡੇ ਨਾਲ ਸਾਂਝੀ। ਬਾਈ ਰਾਜ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ, ਮਹਾਰਾਜ ਕਿਰਪਾ ਜੀ।
ਠੀਕ ਹੈ ਜੀ, ਤੇ ਐਡਰੈਸ ਦੱਸੀਏ ਭਰਾ।
ਪਿੰਡ ਮਾਛੀਕੇ, ਨਾਮ ਰਾਜਪਾਲ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ ਹਾਂ ਹਾਂ, ਠੀਕ ਹੈ,
ਤੇ ਇਧਰੋਂ ਮਖੂ ਜੀਰੇ ਲਾਗੇ ਵੀ ਲੱਗ ਜਾਂਦਾ ਤੇ ਅੰਮ੍ਰਿਤਸਰ ਸਾਹਿਬ ਆਪਾਂ ਨੂੰ 40 ਕਿਲੋਮੀਟਰ ਆ, 40 ਕਿਲੋਮੀਟਰ ਹੀ ਤਰਨਤਾਰਨ ਸਾਹਿਬ ਆ।
ਠੀਕ ਹੈ, ਠੀਕ ਹੈ। ਤੇ ਭਰਾ ਦੂਜਾ ਅੱਜ ਫਿਰ ਤਿੰਨ ਲੈਣ ਗਏ?
ਹਾਂਜੀ ਹਾਂਜੀ, ਦੋ ਮੱਝਾਂ ਏ ਤੇ ਇੱਕ ਗਊ ਆ, ਤਿੰਨੇ ਹੀ ਤਿਆਰ ਆ।
ਠੀਕ ਆ, ਤਿੰਨੇ ਹੀ ਗੱਭਣ ਡੰਗਰ ਆ ਹਨਾ? ਤੇ ਉਹ ਚੌਥੀ ਫਿਰ ਵੇਖੀ, ਉਹ ਸੂਈ ਸੀ।
ਹਾਂਜੀ ਹਾਂਜੀ ਹਾਂਜੀ, ਚੌਥੀ ਵੇਗੀ ਆ, ਹੁਣੇ ਲਿਆਂਦੀ, ਉਹ ਵੀ ਪਾਉਣੀ ਸੀ ਨਾਲ ਤੇ ਹੁਣ ਸੌਦਾ ਹੋ ਗਿਆ।
ਚਲੋ ਕੋਈ ਨਹੀਂ ਵੀਰ। ਤੇ ਆਹ ਖੋਲ ਖਲ ਕੇ ਵਿਖਾਈਏ ਕਿੰਨਵਾਂ ਸੂਆ ਤੇ ਇਹਦੀ ਕੀ ਡਿਟੇਲ ਪਹਿਲੋਂ।
ਇਹ ਮੱਝ ਦੂਜੇ ਸੂਏ ਕਰਕੇ ਦਿੱਤੀ ਆ, ਚਲੋ ਆਪਾਂ ਤੀਜੇ ਸੂਏ ਮੰਨ ਲੈਂਦੇ ਆ।
ਠੀਕ ਆ, ਠੀਕ ਆ,
ਤੀਜੇ ਸੂਏ ਨੇ ਸੂਣਾ ਏ ਤੇ ਅੱਜ ਰਾਤ ਨੂੰ ਸੂਪੇ, ਦਿਨੇ ਸੂਪੇ।
ਠੀਕ ਆ,
ਦੁੱਧ 12-13 ਲੀਟਰ ਉਹਨੇ ਚੋਂਦੇ ਰਹੇ ਘਰ ਵਾਲੇ।
ਵਾਹ।
ਚੋਣ ਚਾਣ ਪੋਲੀ ਆ, ਮਿੱਠੀ ਆ, ਠੰਡੀ ਸੀਲ ਆ।
ਹਾਂ, ਬਾਕੀ ਸਮਝ ਲਾ ਲੇ ਹਨਾ।
ਹਾਂ, ਬਾਕੀ ਕੋਈ ਆਪੇ ਆਪ ਦੀ ਸਮਝ ਲਾ ਲੇ।
ਹਾਂ, ਲਓ ਵੀ ਸੱਜਣੋ, ਥਣ ਤੇ ਤਾਂ ਦੇਖ ਸਕਦੇ ਜੀ। ਅੱਜ ਸੂਪੇ ਭਲਕੇ ਸੂਪੇ ਵੀਰ ਕਹਿੰਦਾ ਦਿਹਾੜੀ ਡੰਗ ਲੈਂਦੀ, 2 ਦਿਨ ਲੈ ਜੇ, 4 ਲੈ ਜੇ, ਠੀਕ ਹੈ ਜੀ। ਤੇ ਮੈਂ ਚੰਗੀ ਕੋਈ 12 ਕੁ ਕਿੱਲੋ ਵਾਲੀ ਦੱਸ ਰਹੇ ਆ, ਠੀਕ ਆ। ਸੂਆ ਤੀਜਾ ਸੂਣ ਜਾ ਰਹੀ ਆ ਤੇ ਜੰਮੀ ਭਲੀ ਚੰਗੀ ਆ, ਵਜਨ ਵੱਟੇ ਵਾਲੀ ਆ, ਠੀਕ ਆ। ਲਓ ਜੀ, ਕੀ ਬਾਤ ਆ। ਬੂਹੇ ਨੂੰ ਲੈ ਜਾਓ ਜੀ ਸਿੱਧਾ। ਲਓ ਜੀ, ਲਓ ਜੀ, ਮੋੜ ਲਿਆਓ। ਲਓ ਜੀ, ਕੀ ਬਾਤਾਂ, ਸਿੰਗ ਮੂੰਹ ਵੀ ਸੋਹਣਾ ਹੈ। ਲਓ ਜੀ, ਥਾਂ ਤੋਂ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ। ਤੇ ਬਾਈ ਰਾਜ ਸਿਆਂ ਦਾ ਮੁੱਲ ਫਿਰ ਕਿੰਨਾ ਕਰ ਦਈਏ?
ਮੁੱਲ ਮੱਝ ਤੇ 85,000 ਦੀ ਵਿਕਦੀ ਆ, 80,000 ਦੀ ਦੇ ਦਾਂਗੇ,
ਹਾਂਜੀ, ਹੋਰ ਛੋਟ ਕਰ ਦਿਓ, ਆਪੇ ਕਰ ਦਿਓ,
2000 ਘੱਟ ਕਰ
ਹੋਰ ਕਰ ਦਿਓ ਜੇ ਹੁੰਦੀ ਤੇ ਗੁੰਜਾਇਸ਼ ਨਿਕਲਦੀ ਤੇ।
76,000 ਦੀ ਦੇ ਦਾਂਗੇ।
76 ਦੀ, ਠੀਕ ਹੈ।
ਹਾਂਜੀ, 70 ਤੇ 6 ਦੀ ਦੇ।
ਲਓ ਵੀ ਸੱਜਣੋ, ਇਹ ਜਿਹੜੀ 76,000 ਦੀ ਮਿਲ ਜੂਗੀ। ਤੇ ਦੂਜੇ ਨੰਬਰ ਤੇ ਵੀ ਗੱਭਣ ਆ ਗਈ ਆ, ਇਹ ਵੀ ਤੀਜਾ ਕੁ ਸੂਆ ਹੀ ਜਾਪਦੀ ਹੈ ਨਾ।
ਇਹ ਵੀ ਉਹ ਦੂਜੇ ਕਹਿੰਦੇ ਚਲੋ ਤੀਜੇ ਲਾ ਲਓ।
ਠੀਕ ਹੈ। ਤੇ ਥਣ ਥੁਣ ਇਹਦਾ ਵੀ ਸੋਹਣਾ ਮੈਂ ਦਾ। ਲਓ ਜੀ, ਇਹ ਵੀ 2-4 ਦਿਨ ਹੀ ਲਊਗੀ।
ਹਾਂਜੀ, ਇੱਕ ਦੋ ਦਿਨ।
ਲਓ ਜੀ, ਮੋੜ ਲਿਆ ਵੀਰ। ਲਓ ਜੀ,
ਅੰਗੂ ਮੈਟ ਸੁੱਟੋ ਅੰਦਰ।
ਲਓ ਜੀ, ਇੱਥੇ ਵੀਰੇ ਬੰਦ ਹੋ ਬਾਹਰ ਹੀ। ਲਓ ਭਈ ਸੱਜਣੋ, ਥਣ ਥੁਣ ਤੇ ਬਹੁਤ ਪ੍ਰੋਪਰ ਸੋਹਣਾ, ਠੀਕ ਆ ਜੀ। ਇੱਕੋ ਜਿਹੇ ਥਣ ਆ ਤੇ ਬਾਕੀ ਜਿੰਨੀ ਵੀ ਹੈਗੀ ਆ ਸੋਹਣੀ ਆ ਪਿੱਠ ਪੁੜੇ ਦੀ, ਠੀਕ ਹੈ। ਸੂਆ ਤੀਜਾ ਦੱਸ ਰਿਹਾ, ਦੁੱਧ ਵੀ ਕੋਈ 10-12 ਕਿਲੋ ਵਾਲੀ ਆ, ਠੀਕ ਹੈ ਜੀ। ਲਓ ਜੀ। ਤੇ ਮੁੱਲ ਬਾਕੀ ਰਹਿ ਗਈ ਮੁੱਲ ਦੀ ਗੱਲ, ਫਿਰ ਇਹਦਾ ਕੀ ਕਰ ਲੈਣਾ ਵੀਰ?
70 ਦੀ ਦੇ ਦਈਏ।
ਇਹ ਤਾਂ ਹੁਣ ਤੁਸੀਂ ਦੱਸੋ ਪੱਕੀ।
65,000 ਦੀ ਦੇ ਦਾਂਗੇ।
65 ਦੀ?
ਹਾਂਜੀ।
ਹੋਰ ਹੁੰਦਾ ਕੋਈ ਮਾਣ ਤਾਣ?
63 ਦੀ ਦੇ ਦਾਂਗੇ।
63 ਦੀ, 62 ਦੀ ਨਾ ਕਰ ਦਈਏ?
62 ਦੀ ਦੇ ਦਾਂਗੇ।
ਲਓ ਭਈ ਸੱਜਣੋ, ਇਹ 62,000।
ਇਹਦੇ ਵਿੱਚੋਂ ਹੁਣ 100 ਰੁਪਿਆ ਛੋੜ ਹੋਣੀ ਸੰਧੂ ਸਾਹਿਬ।
ਅੱਛਾ।
62,000 ਦੇ ਵਿੱਚੋਂ ਕੋਈ ਫੇਰ ਦੁਬਾਰਾ ਸੱਜਣ ਵੀਰ ਨਾ ਪੁੱਛੇ ਵੀ ਹਾਂਜੀ 62 ਮੰਗਿਆ ਹੀ, ਛੋੜ ਕਰ, ਕੋਈ ਮਾਣ ਕਰ।
ਠੀਕ ਆ।
ਸਾਰਾ ਹੀ ਮਾਣ ਹੋ ਗਿਆ ਅੱਜ।
62,000 ਦੀ। ਤੇ ਆ ਗਾਂ ਦੀ ਕੀ ਡਿਟੇਲ ਹੈ ਕਿ ਗਾਂ ਚੰਗੀ ਕੱਢ ਮਾਰੀ ਯਾਰ ਕੀ, ਹਨਾ?
ਜਾਊ ਬਹੁਤ ਵਧੀਆ।
ਤੇ ਢਿੱਲ ਢੁੱਲ ਵੀ ਚੰਗੀ ਬਈ। ਕਿੰਨਾ ਕੁ ਸਮਾਂ ਲੈਂਦੀ ਤੇਰੇ ਸਾਡੇ ਹਿਸਾਬ ਨਾਲ?
ਇਹ ਲੈ ਜੂ ਅਜੇ 5-4 ਦਿਨ।
5-7 ਦਿਨ। ਕਿੰਨਾ ਕੁ ਦੁੱਧ ਚੋਂਦੀ ਰਹੀ ਆ?
ਦੁੱਧ ਭਾਈ 30 ਤੋਂ ਪਲੱਸ ਹੀ ਸੰਧੂ ਸਾਹਿਬ ਦਊਗੀ।
30 ਕਿਲੋ?
ਹਾਂਜੀ।
ਇਹਨਾਂ ਪਾ ਜੂਗੀ?
ਹੀ ਜਾਊਗੀ।
ਠੀਕ ਆ। ਕਿੰਨਾ ਕੁ ਚਵਾਇਆ ਪਿਛਲੇ ਸੂਏ?
ਪਿਛਲੇ ਸੂਏ ਨੇ 28 30, 28 30 ਦਿੰਦੀ ਰਹੀ ਹੈ।
28 30। ਆਰ ਕੇ 27 28 ਕਿਲੋ ਜਿਹੜਾ ਦੁੱਧ ਭਰ ਦੂਗੀ ਆਰਾਮ ਨਾਲ।
ਵੱਧ ਹੀ ਭਰੂ, ਘੱਟ।
ਲਓ ਭਈ ਸੱਜਣੋ, ਢਿੱਲ ਢੁੱਲ ਤੇ ਚੰਗੀ, ਥਣ ਵੀ ਬਹੁਤ ਚੰਗਾ ਲੱਗਾ। ਜਰਸੀ ਪੰਜਾਬ ਵਾਲੀ ਦੇ ਵਿੱਚ ਵੱਡਾ ਕੱਦ ਜੇ ਲੋੜ ਤੇ ਦੇਖ ਸਕਦੇ ਜੇ। ਖੋਲ ਕੇ ਤੋਰਾ ਤਾਰਾ ਪਰਲੇ ਬੰਨੇ ਖੋਲ ਵੀਰ ਜੀ, ਤੇ ਖੋਲ ਖਾਲ ਕੇ ਤੋਰਾ ਕਰ ਲਓ ਚੈੱਕ ਸੱਜਣੋ। ਲਓ ਜੀ, ਕਿਆ ਬਾਤਾਂ ਥਣ ਦੀ ਕੁਆਲਿਟੀ ਦੀਆਂ। ਤੇ ਬਾਕੀ ਵੱਡਾ ਜਿਵੇਂ ਡਰਬੋਜਨ ਹੁੰਦਾ ਇੰਜਣ, ਉਸ ਤਰ੍ਹਾਂ ਵੱਡੇ ਕੱਦ ਕਾਠ ਦੀ ਜੀ। ਲਓ ਜੀ। ਲਓ ਜੀ, ਦੁੱਧ ਜਿੱਡਾ ਕੱਦ ਵਜਨ ਆ, ਵਾਕਈ ਲੱਗਦਾ ਜਿਵੇਂ ਕਿ 28-30 ਕਿਲੋ ਦੁੱਧ ਚਵਾ ਜਾਊਗੀ। ਤੇ ਵੀਰ ਜੀ, ਫਿਰ ਇਹਦਾ ਮੁੱਲ ਕੀ ਰਹਿ ਗਿਆ ਰਾਜ ਸਿੰਘ?
ਮੁੱਲ ਤੇ ਹੁਣ ਸੰਧੂ ਸਾਹਿਬ 30-35 ਲੀਟਰ ਆ ਗਿਆ, ਤੁਹਾਨੂੰ ਪਤਾ ਲੱਖ ਲੱਖ ਕਰੀ ਜਾਂਦੇ ਆ।
ਲੱਖ ਲੱਖ ਮੰਗਣ ਨੂੰ ਤਾਂ ਮੰਗੀ ਜਾਂਦੇ ਆ।
ਜਾਂਦਾ ਕੋਈ 90,000 ਮੰਗੀ ਜਾਂਦਾ ਹੈ।
ਹਾਂ।
ਬਾਕੀ ਆਪਾਂ 75,000 ਦੀ ਦੇ ਦਾਂਗੇ।
75 ਦੀ?
ਹਾਂਜੀ।
ਉਹ ਚੋਂ ਕੋਈ ਮਾਣ ਤਾਣ?
ਕਰ ਦਾਂਗੇ 3000।
72 ਦੀ? ਠੀਕ ਆ। ਲਓ ਭਾਈ ਸੱਜਣੋ, 72,000 ਦੀ ਜਿਹੜੀ ਇਹ ਵਹਿੜ ਮਿਲ ਜੂਗੀ।
70 ਦੀ ਪੂਰੇ ਦੀ ਦੇ ਦਾਂਗੇ।
ਪੂਰੇ 70 ਦੀ? ਲੈ ਫਿਰ ਕਿਆ ਬਾਤਾਂ, ਪਰਲੀ ਸਾਈਡ ਨੂੰ ਲੈ ਜਾਓ। ਲਓ ਜੀ।
ਭਾਵੇਂ ਟਿੱਪ ਗਏ।
ਵਾਕਈ। ਲਓ ਜੀ, ਕਿਆ ਬਾਤਾਂ। ਚਲੋ ਰਹਿਣ ਦੋ ਵੀਰ ਜੀ, ਜਿਹੜਾ ਕੋਈ ਆਊ ਆਪਣੀ ਤਸੱਲੀ ਕਰਕੇ ਲੈ ਕੇ ਜਾਊਗਾ। ਠੀਕ ਹੈ ਜੀ। ਤੇ 70,000 ਦੀ ਸੱਜਣੋ ਜਿਹੜੀ ਵਹਿੜ ਮਿਲ ਜੂਗੀ। ਤੇ ਜਿਹੜੀ ਆ ਵਹਿੜ ਚੰਗੀ ਵੱਡੀ ਆ, ਤਿੰਨੇ ਹੀ ਡੰਗਰ ਰਹਿ ਗਏ ਬਾਈ ਦੇ ਕੋਲ, ਬਾਕੀ ਮੈਂਹ ਜਿਹੜੀ ਸੂਈ ਵਿਕ ਗਈ। ਤੇ ਸਾਡੇ ਵੱਲੋਂ ਜਿਹੜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।